ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਅਧੀਨ ਆਉਂਦੇ ਪਿੰਡ ਜਵੰਦਪੁਰਾ ਦੇ ਭਾਰਤੀ ਹਾਕੀ ਟੀਮ ਦੇ ਖਿਡਾਰੀ ਨੌਜਵਾਨ sukhjit singh ਨੂੰ ਭਾਰਤ ਸਰਕਾਰ ਵੱਲੋਂ arjun award ਨਾਲ ਸਨਮਾਨਿਤ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਜਵੰਦਪੁਰਾ ਦੇ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਲੱਡੂ ਵੰਡੇ ਨੇ, ਢੋਲ ਵਜਾਏ। ਇਸ ਉਪਰੰਤ ਗੱਲਬਾਤ ਕਰਦਿਆਂ ਹੋਇਆਂ ਪਿੰਡ ਵਾਸੀਆਂ ਨੇ ਕਿਹਾ ਕਿ sukhjit singh ਦੀ ਰਾਤ ਦਿਨ ਕੀਤੀ ਹੋਈ ਮਿਹਨਤ ਦਾ ਇਹ ਫਲ ਹੈ। ਅੱਜ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ arjun award ਦੇ ਕੇ ਸਨਮਾਨਿਤ ਕੀਤਾ ਗਿਆ। ਉਹਨੇ ਵੀ ਕਿਹਾ ਹੈ ਕਿ sukhjit singh ਨੇ ਹਮੇਸ਼ਾ ਹੀ ਮਿਹਨਤ ਦੇ ਨਾਲ ਅੱਗੇ ਵਧਣ ਦਾ ਸੁਪਨਾ ਲਿਆ ਸੀ।
ਮੈਂ ਪਿੰਡ ਦਾ ਸਰਪੰਚ ਹਾਂ ਜੀ, ਹਰਪਾਲ ਸਿੰਘ ਮੇਰਾ ਨਾਂ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਇੱਕ ਛੋਟੇ ਜਿਹੇ ਕਸਬੇ ਤੋਂ ਜਿਹੜਾ ਨੌਜਵਾਨ ਨੇ ਅਵਾਰਡ ਹਾਸਲ ਕੀਤਾ ਜੀ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਨਗਰ ਨੂੰ, ਦੇਸ਼ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਕਿ ਇਹਨਾਂ ਬੱਚਿਆਂ ਨੇ ਜਿਹੜਾ ਵਾ ਅਵਾਰਡ ਹਾਸਲ ਕਰਕੇ ਜਿਹੜਾ ਵਾ ਦੇਸ਼ ਦਾ, ਇਲਾਕੇ ਦਾ ਜਿਹੜਾ ਵਾ ਨਾਂ ਰੋਸ਼ਨ ਕੀਤਾ ਜੀ।
ਸਰਪੰਚ ਸਾਹਿਬ, ਕਿੱਥੇ ਜਿਹੜਾ ਅਵਾਰਡ ਮਿਲਿਆ ਸੀਗਾ ਤੇ ਕਿਸ ਨੌਜਵਾਨ ਦਾ ਨਾਮ ਹੈ ਜਿਹਨੂੰ ਅਵਾਰਡ ਮਿਲਿਆ ਜੀ?
ਵੇਖੋ ਜੀ, ਸਾਡੇ ਕੈਪਟਨ ਨੇ ਜਿਹੜੇ ਹਾਕੀ ਦੇ ਹਰਮਨਦੀਪ ਸਿੰਘ, ਉਹਨਾਂ ਨੂੰ ਅ, ਜਿਹੜਾ ਵਾ ਧਿਆਨ ਚੰਦ ਅ- ਅਵਾਰਡ ਮਿਲਿਆ ਵਾ। ਜਰਮਨਜੀਤ ਸਿੰਘ ਆ, ਉਹਨਾਂ ਨੂੰ ਵੀ ਜਿਹੜਾ arjuna award ਮਿਲਿਆ ਵਾ ਤੇ ਸੁਖਜੀਤ ਆ, ਇਹਨਾਂ ਨੂੰ arjuna award ਮਿਲਿਆ ਵਾ ਰਾਸ਼ਟਰਪਤੀ ਦੇ ਵੱਲੋਂ।
ਜਿਸ ਤਰ੍ਹਾਂ ਹੋਰ ਤਰ੍ਹਾਂ ਪਿੰਡਾਂ ਦੇ ਨੌਜਵਾਨ ਕੁਰਾਹੇ ਪੈ ਚੁੱਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹਨਾਂ ਵਾਸਤੇ ਬਹੁਤ ਹੀ ਅ, ਵਧੀਆ ਗੱਲ ਹੈ ਕਿ ਉਹ ਜਿਹੜਾ ਉਹਨਾਂ ਨਸ਼ਾ ਲਾਇਆ ਵਾ ਤੇ ਉਹਨੂੰ ਉਹ, ਅ, ਗਲੋਂ ਲਾਹ ਕੇ ਤੇ ਇਹ ਜਿਹੜਾ ਨਸ਼ਾ ਵਾ ਖੇਡਾਂ ਦਾ ਵਾ, ਇਹ ਜ਼ਰੂਰੀ ਜਿਹੜਾ ਇਹਨੂੰ ਅ, ਪਹਿਲ ਦੇਣੀ ਚਾਹੀਦੀ ਆ ਤਾਂ ਜੋ ਆਪਣੀ ਜ਼ਿੰਦਗੀ ਨੂੰ ਸਵਾਰ ਕੇ ਕਿਸੇ ਚੰਗੇ ਮੁਕਾਮ ਤੇ ਪਹੁੰਚ ਸਕਣ, ਜਿਵੇਂ ਕਿ ਸੁਖਜੀਤ ਨੇ ਆਪਣੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਵਾ ਤੇ ਦੇਸ਼ ਦੇ ਵਿੱਚ ਆਪਣਾ ਜਿਹੜਾ ਵਾ ਮਾਪਿਆਂ ਦਾ, ਇਲਾਕੇ ਦਾ ਨਾਂ ਰੋਸ਼ਨ ਕੀਤਾ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਪੀਤਾ ਸਿੰਘ ਹੈ ਜੀ, ਪਿੰਡ ਜਵੰਦਪੁਰ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਭਤੀਜੇ ਨੂੰ ਅੱਜ ਅਵਾਰਡ ਮਿਲਿਆ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜਿਹੜਾ ਆਪਣੇ ਬੱਚੇ ਨੂੰ sukhjit singh ਨੂੰ arjuna award ਮਿਲਿਆ ਜੀ। ਉਹਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਪਿੰਡ ਵਾਸੀ ਮੌਜੂਦ ਨੇ, ਸਾਡੀ ਪਿੰਡ ਦੀ ਪੰਚਾਇਤ, ਹੋਰ ਵੀ ਬਹੁਤ ਅ, ਭੈਣ ਭਰਾ ਆਏ ਨੇ ਜੇ, ਉਸ ਦੀ ਖੁਸ਼ੀ ਦੇ ਵਿੱਚ ਇੱਥੇ ਲੱਡੂ ਵੰਡ ਰਹੇ ਆ ਜੀ, ਪਿੰਡ ਜਵੰਦਪੁਰ ਜੀ।
ਜਿਸ ਤਰ੍ਹਾਂ ਪਰਿਵਾਰ ਦੇ ਨਾਲ ਉਹਨਾਂ ਦੇ ਕਿ ਪਿਤਾ ਦੇ ਨਾਲ ਕੋਈ ਗੱਲਬਾਤ ਹੋਈ ਹੈ, ਕਦੋਂ ਪਿੰਡ ਪਹੁੰਚ ਰਹੇ ਜੀ?
ਹਾਂਜੀ, ਭਾਈ ਨਾਲ ਹੋਈ ਸੀ, ਵੱਡੇ ਭਾਈ ਨਾਲ ਗੱਲ, ਉਹ ਕਹਿੰਦੇ ਸੀ ਹਫ਼ਤੇ ਕੁ ਤੱਕ ਆਵਾਂਗੇ ਜੀ, ਪੰਜਾਂ ਸੱਤਾਂ ਦਿਨਾਂ ਤੱਕ।
ਹੋਰਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੋਰ ਬੱਚਿਆਂ ਨੂੰ ਇਹ ਕਹਿਣਾ ਚਾਹੁੰਦੇ ਜੀ, ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰੋ, ਗਰਾਊਂਡ ਦੇ ਨਾਲ ਜੁੜੋ ਤੇ ਵੱਧ ਤੋਂ ਵੱਧ ਮਤਲਬ ਮੋਬਾਇਲ ਦਾ ਖਹਿੜਾ ਛੱਡੋ, ਮਿਹਨਤ ਕਰੋ ਜੀ।